ਹਾਂਜੀ ਸਾਥੀਓ, ਅੱਜ ਆਪਾਂ ਅਸਲ 'ਚ ਵੀਡੀਓ ਬਣਾਉਣੀ ਆ ਜਿਹੜਾ ਕਬੱਡੀ ਖਿਡਾਰੀਆਂ ਦਾ ਪਿਛਲੇ ਸਮੇਂ 'ਚ ਨਸ਼ਿਆਂ 'ਚ ਪੈਣਾ ਜਾਂ ਲੱਖੇ ਸਿਧਾਣੇ ਵੱਲੋਂ ਉਹਨਾਂ ਨੂੰ ਇਸ ਦਲਦਲ 'ਚੋਂ ਕੱਢਣ ਜਾਂ ਫਸਣ ਦਾ ਕੁਝ ਵਿਆਖਿਆ ਕਰਨੀ ਵੀ ਉਹ ਫਸੇ ਕਿਉਂ ਤੇ ਕੱਢਿਆ ਕਿਵੇਂ ਜਾ ਸਕਦਾ। ਅਸਲ 'ਚ ਲੱਖਾ ਸਿਧਾਣਾ ਨੇ ਮੇਰੀ ਨਿਗਾਹ 'ਚ ਵੀ ਉਹ ਫਲਸਫਾ ਨਹੀਂ ਪੜ੍ਹਿਆ ਜਿਹੜਾ ਫਲਸਫਾ ਇਸ ਸਾਰੇ ਕਾਸੇ ਨੂੰ ਨੰਗਾ ਕਰਦਾ। ਉਹ ਹੈ ਪੂੰਜੀ। ਪੂੰਜੀ ਇੱਕ ਅਜਿਹੀ ਡੈਣ ਹੈ, ਫਲਸਫਾ ਕਹਿੰਦਾ ਪੂੰਜੀ ਇੱਕ ਅਜਿਹੀ ਡੈਣ ਹੈ ਜਿਹੜੀ ਹਰ ਵੇਲੇ ਖੂਨ ਪੀਣ ਤੇ ਉਤਾਰੂ ਰਹਿੰਦੀ ਹੈ, ਖੂਨ ਪੀਂਦੀ ਹੈ, ਖੂਨ ਪੀ ਕੇ ਹੀ ਵੱਧਦੀ ਹੈ। ਇਹਦਾ ਸੁਭਾਅ ਇਹ। ਤੇ ਇਹਦਾ ਵਾਸਾ ਕਿੱਥੇ ਹੁੰਦਾ? ਵਾਸਾ ਇਹਦਾ ਉੱਥੇ ਹੁੰਦਾ ਜਿੱਥੇ ਬੇਥਾਹ ਪੂੰਜੀ ਆਉਂਦੀ ਆ, ਭਾਵੇਂ ਉਹ ਸ਼ੇਅਰ ਬਾਜ਼ਾਰ ਹੈ, ਭਾਵੇਂ ਉਹ ਖੇਡਾਂ ਕ੍ਰਿਕਟ ਹੈ, ਚਾਹੇ ਫੁੱਟਬਾਲ ਹੈ, ਚਾਹੇ ਸਾਡੀ ਕਬੱਡੀ ਹੈ, ਚਾਹੇ ਕੋਈ ਖੇਡ ਹੈ, ਉਹਦੇ ਖੇਡਾਂ 'ਚ ਆਉਂਦੀ ਹੈ। ਜਿੱਥੇ ਵੀ ਜਾਣੀ ਨਸ਼ੇ ਦਾ ਕਾਰੋਬਾਰ ਆ ਉਹਦੇ 'ਚ ਆ ਜਾਂਦੀ ਹੈ। ਸਰਕਾਰਾਂ ਬਣਦੀਆਂ ਢਹਿੰਦੀਆਂ, ਐਮ ਐਲ ਏ ਐਮ ਪੀ ਦੂਜੇ ਬਣਦੇ ਆ ਢਹਿੰਦੇ ਆ, ਉਹਨਾਂ 'ਚ ਆਉਂਦੀ ਆ। ਸਾਡੇ ਜਿਹੜੇ ਪੁਲਿਸ ਮੁਲਾਜ਼ਮ ਆ ਉਹਨਾਂ ਦੇ ਅਫਸਰ, ਉਹਨਾਂ 'ਚ ਇਹ ਪੂੰਜੀ ਆਉਂਦੀ ਆ, ਫਿਰ ਉਹਨਾਂ 'ਚ ਭੂਤ ਬਣ ਕੇ ਬੋਲਦੀ ਆ ਅੰਦਰੋਂ। ਇਹਦਾ ਇੱਕ ਇਹ ਵੀ ਸੁਭਾਅ ਵੀ ਅੰਦਰ ਨਹੀਂ ਰੱਖੀ ਜਾ ਸਕਦੀ। ਇੱਕ ਇਹਦਾ ਸੁਭਾਅ ਵੀ ਇਹਨੂੰ ਬਾਜ਼ਾਰ 'ਚ ਲਾਉਣਾ, ਇੱਕ ਇਹਦਾ ਸੁਭਾਅ ਵੀ ਇਹਨੂੰ ਵਧਣਾ, ਵਾਧਾ ਹੀ ਚੰਗਾ ਲੱਗਦਾ, ਇਹ ਘਟਦੀ ਚੰਗੀ ਨਹੀਂ ਲੱਗਦੀ। ਬਸ ਇਸੇ ਸੁਭਾਅ ਦਾ ਸਦਕਾ ਹੀ ਇਸ ਪੂੰਜੀ ਨੇ ਕਬੱਡੀ ਦੇ ਇਸ ਸਿਸਟਮ 'ਚ ਕਹਿ ਲਈਏ, ਟੂਰਨਾਮੈਂਟ 'ਚ ਕਹਿ ਲਈਏ, ਕਲੱਬਾਂ 'ਚ ਕਹਿ ਲਈਏ, ਇੰਟਰਨੈਸ਼ਨਲ ਕਬੱਡੀ 'ਚ ਕਹਿ ਲਈਏ, ਇਹਦੇ 'ਚ ਐਂਟਰੀ ਮਾਰੀ ਹੈ। ਇਹਦੇ 'ਚ ਐਂਟਰੀ ਮਾਰਨ ਤੋਂ ਬਾਅਦ ਕੀ ਕੁਛ ਵਾਪਰਿਆ, ਕਿਵੇਂ ਵਾਪਰਿਆ, ਤੇ ਆਈ ਵੀ ਇਹ ਉਦੋਂ ਆ ਜਦੋਂ ਦੀ ਪੂੰਜੀ ਆਈ ਆ, ਕਿਉਂਕਿ ਅੱਜ ਕੱਲ੍ਹ ਜਿਹੜਾ ਕੋਈ ਟੂਰਨਾਮੈਂਟ ਹੁੰਦਾ ਉਹ ਕਰੋੜਾਂ ਦਾ ਖੇਡ ਆ, ਲੱਖਾਂ ਲੁੱਖਾਂ ਦਾ ਨਹੀਂ, ਕਰੋੜਾਂ, ਮਤਲਬ ਕਈ ਕਰੋੜਾਂ ਦਾ ਖੇਡ ਬਣ ਜਾਂਦਾ। ਜਿਵੇਂ ਇੱਥੇ ਵੱਡੇ ਟੂਰਨਾਮੈਂਟ ਜਿਹੜੇ ਹੁੰਦੇ ਆ, ਉਹਨਾਂ ਭੁਲੱਥ ਹੋ ਗਿਆ, ਹੋਰ ਹੋ ਗਿਆ, ਵੱਡੇ ਟੂਰਨਾਮੈਂਟਾਂ 'ਤੇ ਜਾਣੀ ਆਪਾਂ ਬਾਹਲਾ ਨਹੀਂ ਕਹਿ ਸਕਦੇ ਵੀ ਸੌ ਸੌ ਮੋਟਰਸਾਈਕਲ ਵੰਡਿਆ ਜਾਂਦਾ, ਜੀਪਾਂ ਗੱਡੀਆਂ ਵੰਡੀਆਂ ਜਾਂਦੀਆਂ, ਇੱਕ ਇੱਕ ਜੱਫੇ 'ਤੇ ਦਸ ਦਸ ਲੱਖ ਰੁਪਈਆ ਲੱਗਦਾ। ਅਤੇ ਫਿਰ ਇਹ ਸਾਰੇ ਕਾਸੇ ਨੂੰ ਜਿਵੇਂ ਕਹਿ ਦਈਏ ਵੀ ਕੰਟਰੋਲ ਕਰਨ ਵਾਸਤੇ ਤਾਂ ਫਿਰ ਪੂੰਜੀ ਨੇ ਹੀ ਆਉਣਾ, ਪੂੰਜੀ ਦੇ ਵਾਰਸਾਂ ਨੇ ਹੀ ਆਉਣਾ। ਪੂੰਜੀ ਕਿੰਨਾ ਕੋਲੇ ਆ, ਕਿਵੇਂ ਉਹਨਾਂ ਨੇ ਵਧਾਉਣੀ ਆ ਅਤੇ ਕਿਵੇਂ ਉਹਨਾਂ ਨੇ ਕਰਨਾ ਕੁਛ। ਫਿਰ ਇਹਦੇ 'ਚ ਗੈਂਗਸਟਰਵਾਦ ਦੀ ਜੇ ਆਪਾਂ ਗੱਲ ਕਰੀਏ ਵੀ ਗੈਂਗਸਟਰਵਾਦ ਨੇ ਵੀ ਐਂਟਰੀ ਕੀਤੀ ਹੈ। ਗੈਂਗਸਟਰਵਾਦ ਵੀ ਹੈ ਜਿਹੜਾ ਉਹ ਪੂੰਜੀ ਦਾ ਇੱਕ ਮੋਹਰਾ ਹੈ, ਪੂੰਜੀ ਵੱਲੋਂ ਵਰਤਿਆ ਜਾਣ ਵਾਲਾ ਇੱਕ ਸੰਦ ਹੈ। ਉਸ ਸੰਦ ਨੂੰ ਵਰਤਣ ਵਾਸਤੇ ਭਾਵੇਂ ਉਹ ਪੋਲੀਟੀਸ਼ਨਾਂ ਨੂੰ ਵਰਤਣਾ ਪਵੇ, ਭਾਵੇਂ ਉਹ ਕਿਸੇ ਕਿਸੇ ਹੋਰ ਉੱਚ ਮੋਹਰੇ ਨੂੰ ਵਰਤਣਾ ਪਵੇ, ਚਾਹੇ ਉਹ ਜਿਹੜੇ ਅੰਦਰ ਬੈਠੇ ਆ ਜੇਲ੍ਹਾਂ 'ਚ ਉਹਨਾਂ ਨੂੰ ਵਰਤਣਾ ਪਵੇ, ਉਹ ਇਹਨੂੰ ਵਰਤ ਕੇ ਫਿਰ ਇਹਨੂੰ ਵਧਾਉਣ ਦਾ ਅਤੇ ਇਹਦੇ ਸਾਰੇ ਕਾਸੇ ਦਾ ਯਤਨ ਕਰਦੇ ਆ। ਅਤੇ ਫਿਰ ਇੱਕ ਦੂਜੇ ਖਿਡਾਰੀਆਂ 'ਤੇ ਇਹ ਪਾਬੰਦੀ ਵੀ ਲਾਉਂਦੇ ਆ, ਤਾਂ ਫਲਾਣੇ ਟੂਰਨਾਮੈਂਟ 'ਤੇ ਖੇਡਣਾ, ਫਲਾਣੇ ਟੂਰਨਾਮੈਂਟ 'ਤੇ ਨਹੀਂ ਖੇਡਣਾ, ਤਾਂ ਇੱਥੇ ਜਾਣਾ, ਇੱਥੇ ਨਹੀਂ ਜਾਣਾ, ਇਹੋ ਜਿਹੀਆਂ ਗੱਲਾਂ ਵੀ ਕਰਦੇ ਆ। ਫੋਨ 'ਤੇ ਸਾਰਾ ਕੁਝ ਹੁੰਦਾ, ਤੈਅ ਹੁੰਦਾ ਹੈ।
ਪਰ ਇੱਕ ਗੱਲ ਜਿਹੜੀ ਲੱਖੇ ਸਿਧਾਣੇ ਨੇ ਉਸ ਇੰਟਰਵਿਊ 'ਚ ਕਹੀ ਆ ਨਾ ਮਗਰੋਂ ਜਾ ਕੇ, ਉਹ ਮੈਨੂੰ
ਪਰ ਜਿੰਨਾ ਚਿਰ ਹੈਗੇ ਆ ਓਨਾ ਚਿਰ ਹੀ ਬੋਲਾਂਗੇ।
ਤੁਸੀਂ ਖੁੱਲ੍ਹ ਕੇ ਇਹਨਾਂ ਚੀਜ਼ਾਂ ਦਾ ਜ਼ਿਕਰ ਕਰਦੇ ਹੋ, ਖੁੱਲ੍ਹ ਕੇ ਇਹ ਚੀਜ਼ਾਂ ਬੋਲਦੇ ਹੋ, ਤੁਹਾਨੂੰ ਇਸ ਵੈਸੇ ਤੁਹਾਨੂੰ ਪਹਿਲਾਂ ਵੀ ਥ੍ਰੈਟ ਹੈਗਾ।
ਪਰ ਮੈਂ ਇਸ ਗੱਲ ਨੂੰ ਲੈ ਕੇ ਚੁੱਪ ਹੋ ਜਾ ਵੀ ਮੈਨੂੰ ਕੋਈ ਕੱਲ੍ਹ ਨੂੰ ਮਰਵਾ ਦੇ, ਮੈਂ ਫਿਰ ਕਹਿੰਦਾ ਮੇਰੀ ਜ਼ਿੰਦਗੀ ਪਰਮਾਤਮਾ ਦੇ ਹੱਥ ਆ, ਜਿੰਨੇ ਸਾਹ ਆਉਣੇ ਓਨੇ ਹੀ ਆਉਣੇ, ਇੱਕ ਵੱਧ ਘੱਟ ਨਹੀਂ ਆਉਣਾ ਇੱਥੇ। ਪਰ ਮੈਂ ਇਹ ਬੇਬਾਕੀ ਨਾਲ ਸੱਚ ਹੀ ਬੋਲਣਾ।
ਨਹੀਂ, ਇਹ ਗੱਲਾਂ ਤੁਸੀਂ ਪਹਿਲਾਂ ਤੋਂ ਹੀ ਜਿੱਦਾਂ ਜਾਂ ਜਾਂ ਤੁਹਾਨੂੰ ਉਦੋਂ ਆਭਾਸ ਹੋਇਆ ਜਦੋਂ ਤੁਹਾਡੇ ਗੋਲੀਆਂ ਲੱਗੀਆਂ, ਤੁਹਾਨੂੰ ਮਰਿਆ ਸਮਝ ਕੇ ਛੱਡ ਕੇ ਚਲੇ ਗਏ ਸੀ, ਉਸ ਤੋਂ ਬਾਅਦ ਤੁਸੀਂ ਖੁੱਲ੍ਹ ਗਏ,
ਦੇਖੋ, ਮੈਨੂੰ ਮੈਂ ਬਹੁਤ ਵਾਰੀ ਜ਼ਿਕਰ ਕੀਤਾ ਬਿਕਰਮ ਸਿੰਘ, ਮੇਰੀ ਜ਼ਿੰਦਗੀ ਬੋਨਸ ਦੀ ਜ਼ਿੰਦਗੀ ਆ, ਬੋਨਸ ਇਹ ਪ੍ਰਮਾਤਮਾ ਦੀ।
ਬੋਨਸ ਜੀ ਰਹੇ ਹੋ ਤੁਸੀਂ ਹੁਣ। ਤੁਸੀਂ ਸਮਝਦੇ ਹੋ ਕਿ ਪਹਿਲਾਂ ਹੀ ਮਾਰ ਕੇ ਮਰ ਗਏ ਸੀ ਪਹਿਲਾਂ ਹੀ, ਜਾਂ ਮਾਰ ਕੇ ਚਲੇ ਗਏ?
ਸਿਰ 'ਚ ਸਿਰ 'ਚ ਗੋਲੀਆਂ ਲੱਗ ਗਈਆਂ, ਛਾਤੀ 'ਚ ਲੱਗ ਗਈਆਂ, ਢਿੱਡ 'ਚ ਲੱਗ ਗਈਆਂ, ਦੋ ਬੰਦੇ ਖੜ ਕੇ ਚਾਰ ਪਿਸਤੌਲ ਉੱਤੇ ਮੇਰੇ ਖੜ ਕੇ ਖਾਲੀ ਕਰ ਗਏ, ਤਾਂ ਮੈਂ ਬਚਿਆ ਬੈਠਾ ਨਾ।
ਕਿੰਨੀਆਂ ਗੋਲੀਆਂ ਚੱਲੀਆਂ ਤੁਹਾਡੇ ਤੇ?
ਉਦੋਂ ਤਾਂ ਪਤਾ ਨਹੀਂ ਕਿੰਨੀਆਂ ਅਣਗਿਣਤ ਚੱਲੀਆਂ ਨੇ। ਮੇਰੇ ਨਾਲ ਦਾ ਜਿਹੜਾ ਮੁੰਡਾ, ਇੱਥੋਂ ਮੇਰੇ ਸੱਤ ਗੋਲੀਆਂ ਸੀਗੀਆਂ ਢਿੱਡ 'ਚ, ਸਿਰ 'ਚ, ਇੱਥੇ ਛਾਤੀ।
ਡਾਕਟਰਾਂ ਨੇ ਕਿੰਨੀਆਂ ਕੱਢੀਆਂ ਢਿੱਡ ਚੋਂ ਜਾਂ ਸਰੀਰ ਚੋਂ? ਹੂੰ।
ਲੱਖੇ ਸਿਧਾਣੇ ਨੇ ਆਪ ਦਾ ਜਲੂਸ ਹੀ ਉਹਦੇ 'ਚ ਮੇਰੀ ਨਿਗਾਹ 'ਚ ਕਢਾ ਲਿਆ। ਜਦੋਂ ਉਸ ਖਿਡਾਰੀ ਨੇ ਪੁੱਛਿਆ ਵੀ ਤੇਰਾ ਜੀਵਨ ਬਾਰੇ ਕੀ ਨਜ਼ਰੀਆ ਹੈ ਤੇਰੇ ਆਪ ਦੇ ਬਾਰੇ, ਉਹ ਆਂਹਦਾ ਮੇਰੀ ਤਾਂ ਉੱਤੋਂ ਲਿਖੀ ਆ, ਵੀ ਮੇਰੇ ਤਾਂ ਜਦੋਂ ਮੈਂ ਮਰਨਾ ਉਦੋਂ ਮਰ ਹੀ ਜਾਣਾ, ਮੈਂ ਤਾਂ ਇਸ ਇਸ ਨਾਲ ਜਿਉਣਾ, ਮੇਰੇ ਤੇ ਇੰਨੇ ਹਮਲੇ ਹੋ ਗਏ, ਆਏਂ ਮੈਂ ਬਚ ਗਿਆ ਤੇ ਆਏਂ ਮੈਨੂੰ ਉਹਨੇ ਬਚਾ ਲਿਆ, ਤੇ ਜਿੰਨਾ ਚਿਰ ਉਹ ਮਾਰਦਾ ਨੀਗਾ ਓਨਾ ਚਿਰ ਮੈਨੂੰ ਕੋਈ ਨਹੀਂ ਮਾਰਦਾ। ਫਿਰ ਲੱਖਾ ਸਿਧਾਣਾ ਸਾਹਿਬ ਜੀ ਤੁਹਾਡੇ ਵਾਸਤੇ ਸਵਾਲ ਹੀ ਹੈ ਇਹ ਵੱਡਾ ਵੀ ਫਿਰ ਪੂੰਜੀ ਦਾ ਦਾਖਲਾ ਉਹਦੇ 'ਚ ਕਿਵੇਂ ਹੋ ਗਿਆ, ਵੀ ਕਿਹਦੇ ਕਹੇ ਤੋਂ ਹੋ ਗਿਆ? ਫਿਰ ਉਸੇ ਦੇ ਕਹੇ ਤੋਂ ਹੋਇਆ ਜਿਹਦੀ ਜਿਹਨੂੰ ਤੂੰ ਮਾਨਤਾ ਦਿੰਦੇ। ਜੇ ਉਹਦੇ 'ਚ ਸੰਦੀਪ ਨੰਗਲ ਅੰਬੀਆਂ ਮਰ ਗਿਆ, ਜੇ ਉਹਦੇ 'ਚ ਸੁਖਮਨ ਚੋਹਲਾ ਮਰ ਗਿਆ, ਜੇ ਉਹਦੇ 'ਚ ਬਿੱਟੂ ਦਗਾਲ ਮਰ ਗਿਆ, ਜੇ ਹੋਰ ਕਈ ਖਿਡਾਰੀ ਮਤਲਬ ਜਿਵੇਂ ਕਹਿ ਦਈਏ ਜਾਂ ਨਸ਼ਾ ਖਾ ਕੇ ਮਰੇ ਜਾਂ ਹਮਲਿਆਂ 'ਚ ਮਰ ਗਏ, ਜਿਨ੍ਹਾਂ 'ਤੇ ਹਮਲਾ ਹੋਇਆ ਕਬੱਡੀ 'ਚ ਮਾਰਤੇ, ਉਹ ਉਹ ਫਿਰ ਕਿਹਦੇ ਹੁਕਮ ਨਾਲ ਮਰੇ ਬਈ? ਲੱਖਾ ਸਿਧਾਣਾ ਸਾਹਿਬ ਤੁਹਾਡੀ ਤਾਂ ਉੱਤੋਂ ਲਿਖੀ ਹੈ, ਕੀ ਉਹਨਾਂ ਦੀ ਉੱਤੋਂ ਨਹੀਂ ਸੀ ਲਿਖੀ? ਤੇ ਉਹਨਾਂ ਦੀ ਵੀ ਫਿਰ ਤੁਹਾਡੇ ਮੁਤਾਬਕ ਤਾਂ ਉੱਤੋਂ ਲਿਖੀ ਸੀ। ਮੈਂ ਇੱਕ ਸੁਝਾਅ ਵੀ ਦਿੰਦਾ ਭਰਾ ਤੈਨੂੰ, ਇਹ ਅਸੀਂ ਨਹੀਂ ਚਾਹੁੰਦੇ ਵੀ ਤੂੰ ਚਲੋ ਹੁਣ ਚੰਗੇ ਖੇਤਰ 'ਚ ਕੁਛ ਮਾੜਾ ਮੋਟਾ ਪੈੜਾਂ ਪਾਈਆਂ, ਅਸੀਂ ਆਨੇ ਵੀ ਚੱਲ ਉਹ ਮਿੰਟੂ ਗੁਰੂਸਰੀਆ ਹੋਰ ਕਈ ਬੰਦੇ ਆ ਜਿਹੜੇ ਇਸ ਖੇਤਰ 'ਚੋਂ ਨਿਕਲੇ ਆ, ਚੰਗੇ ਖੇਤਰ 'ਚ ਆਏ ਆ, ਉਹਨਾਂ ਨੇ ਕੁਛ ਨਾ ਕੁਛ ਇੱਥੇ ਚੰਗੇ ਖੇਤਰ 'ਚ, ਕਿਉਂਕਿ ਇਹਨਾਂ 'ਚ ਇੱਕ ਸਪਿਰਟ ਹੁੰਦੀ ਆ। ਮੈਂ ਅਧਿਆਪਕ ਹਾਂ, ਸਾਨੂੰ ਪੜ੍ਹਾਉਂਦੇ ਹੁੰਦੇ ਸੀ ਇਹ ਗੱਲ ਵੀ ਇੱਕ ਬੱਚੇ ਕੁਛ ਉਹਨਾਂ ਨੂੰ ਉਹ ਸ਼ਬਦ ਤਾਂ ਗੋਡ ਗਿਫਟਡ ਹੈ, ਮੈਂ ਉਸ ਨੂੰ ਮਾਨਤਾ ਨਹੀਂ ਦਿੰਦਾ ਕਿਉਂਕਿ ਮੈਂ ਤਾਂ ਤਰਕਸ਼ੀਲ ਬੰਦਾ, ਮੈਂ ਉਹਨੂੰ ਮਾਨਤਾ ਨਹੀਂ ਦਿੰਦਾ, ਪਰ ਉਹਦਾ ਨਾਂ ਜਿਹੜਾ ਲਿਖਿਆ ਜਾਂਦਾ ਸੀ ਉਹ ਗੋਡ ਗਿਫਟਡ ਲਿਖਿਆ ਜਾਂਦਾ ਸੀ। ਉਹ ਗੋਡ ਗਿਫਟਡ ਬੱਚਾ ਕੌਣ ਹੁੰਦਾ ਸੀ? ਉਹ ਬੱਚਾ ਜਿਹੜਾ ਪੰਤਾਲੀ ਮਿੰਟ ਦੇ ਪੀਰੀਅਡ 'ਚ ਦਿੱਤਾ ਹੋਇਆ ਅਧਿਆਪਕ ਦਾ ਕੰਮ ਪੰਜਾਂ ਸੱਤਾਂ ਮਿੰਟਾਂ 'ਚ ਕਰਕੇ ਵਿਹਲਾ ਹੋ ਜਾਂਦਾ। ਮਗਰੋਂ ਉਹਨੇ ਫਿਰ ਸ਼ਰਾਰਤਾਂ ਕਰਨੀਆਂ ਹੁੰਦੀਆਂ, ਕਦੇ ਚੁੰਡੀ ਵੱਢਤੀ, ਕਿਸੇ ਨੂੰ ਛੇੜਤਾ, ਕਿਸੇ ਨੂੰ ਕੁਛ ਕਰਤਾ, ਕਿਸੇ ਨੂੰ। ਉਹ ਬੱਚਾ ਸੰਭਾਲਣਾ ਸਭ ਤੋਂ ਔਖਾ ਹੁੰਦਾ ਅਧਿਆਪਕ ਵਾਸਤੇ। ਉਸ ਬੱਚੇ 'ਚ ਸਪਿਰਟ ਇੰਨੀ ਹੁੰਦੀ ਆ ਵੀ ਉਹਦੀ ਸਪਿਰਟ ਨੂੰ ਜਿਹੜੇ ਪਾਸੇ ਮਰਜ਼ੀ ਲਾਇਆ ਜਾ ਸਕਦਾ। ਉਹਨੂੰ ਗੈਂਗਸਟਰ ਵੀ ਉਹੋ ਜਿਹੇ ਬਣਦੇ ਆ ਬੰਦੇ, ਜਿਹੜੇ ਵਿਗਿਆਨੀ ਬਣਦੇ ਆ ਉਹ ਵੀ ਉਹੋ ਜਿਹੇ ਬਣਦੇ ਆ, ਜਿਹੜੇ ਚੋਟੀ ਦੇ ਖੋਜਾਂ ਕਰਦੇ ਆ ਡਾਕਟਰੀ ਕਿੱਤੇ 'ਚ ਜਾਂ ਦੂਜੇ 'ਚ ਉਹ ਵੀ ਉਹੀ ਬਣਦੇ ਆ। ਯਾਨੀ ਉਹਦੀ ਵਿਲੱਖਣਤਾ ਉਹਨੂੰ ਕਿਸੇ ਖੇਤਰ ਦੇ ਵਿੱਚ ਟੌਪ 'ਤੇ ਲੈ ਜਾਂਦੀ ਆ, ਇਹ ਉਹਦੀ ਵਿਲੱਖਣਤਾ ਹੁੰਦੀ ਆ ਉਸ ਬੱਚੇ ਦੀ। ਮੈਂ ਇਹਦੀ ਤੁਲਨਾ ਨਾ ਸਮਝਿਓ ਸਾਥੀਓ, ਤੁਲਨਾ ਨਹੀਂ ਮੈਂ ਕਰਨ ਲੱਗਾ, ਪਰ ਬਾਬਾ ਸੋਹਣ ਸਿੰਘ ਭਕਨਾ ਦੀ ਜੀਵਨੀ ਜਿਹਨੇ ਪੜ੍ਹੀ ਹੈ, ਬਾਬਾ ਸੋਹਣ ਸਿੰਘ ਭਕਨਾ ਜਦੋਂ ਇਹ ਇਸ ਖੇਤਰ 'ਚ ਆਏ ਆ, ਆਪਣੇ ਸਮਝ ਲਓ ਦੇਸ਼ ਆਜ਼ਾਦ ਕਰਾਉਣ ਵਾਸਤੇ ਤੁਰੇ ਆ, ਜਦੋਂ ਇਹ ਗਦਰ ਪਾਰਟੀ ਦੇ ਪ੍ਰਧਾਨ ਬਣੇ ਆ, ਉਦੋਂ ਪਹਿਲਾਂ ਜੇਕਰ ਆਪਾਂ ਜੀਵਨ ਦੇਖੀਏ ਇਹਨਾਂ ਦਾ, ਜਦੋਂ ਇਹ ਭਾਰਤ 'ਚ ਸੀ ਉਦੋਂ ਦਾ ਜੀਵਨ ਇਹਨਾਂ ਦਾ ਬਹੁਤ ਮਾੜਾ ਸੀ ਤੇ ਗੈਂਗਸਟਰਾਂ ਵਾਲਾ ਹੀ ਸੀ। ਚੰਗੀ ਘੋੜੀ ਲੈ ਲੈਣੀ, ਜ਼ਮੀਨ ਬੈ ਕਰਤੀ, ਉਹੋ ਹੀ ਲੱਛਣ ਜਿਹੜੇ ਸਾਰੇ ਉਹਨਾਂ ਗੈਂਗਸਟਰਾਂ 'ਚ ਜਿਹੜੇ ਗੈਂਗਸਟਰ ਇਹ ਜੇ ਮਾਰ ਮਾਰੀ ਤੇ ਹੋਰ ਸਾਰਾ ਕੁਝ ਕਰਦੇ ਆ। ਇਹਦੇ 'ਚ ਇੱਕ ਸਪਿਰਟ ਆ ਉਹਨਾਂ ਬੱਚਿਆਂ 'ਚ ਜਿਹੜੇ ਗੈਂਗਸਟਰ ਬਣੇ ਵੇ ਆ, ਉਹ ਤੁਸੀਂ ਦੇਖੋਗੇ ਨਸ਼ਾ ਨਹੀਂ ਉਹ ਕਰਦੇ, ਬਹੁਤ ਘੱਟ ਇਹੋ ਜਿਹੇ ਹੋਣਗੇ ਜਿਹੜੇ ਨਸ਼ਾ ਕਰਦੇ ਹੋਣਗੇ, ਪਰ ਉਹਨਾਂ ਨੂੰ ਉਹਨਾਂ 'ਚ ਸਪਿਰਟ ਉਹੀ ਤੁਸੀਂ ਦੇਸ਼ ਦੀ ਆਜ਼ਾਦੀ ਵਾਸਤੇ ਲੈ ਸਕਦੇ ਸੀ, ਕਿਸੇ ਹੋਰ ਘੋਲ ਵਾਸਤੇ ਲੈ ਸਕਦੇ ਸੀ, ਕਿਸੇ ਪਾਸੇ ਵੀ ਉਸ ਸਪਿਰਟ ਨੂੰ ਵਰਤਿਆ ਜਾ ਸਕਦਾ ਸੀ। ਪਰ ਸਾਡੀ ਇਹ ਜਿਵੇਂ ਕਹਿ ਦਈਏ ਵੀ ਇੱਕ ਕਿਸਮ ਦਾ ਅਸੀਂ ਉਹਨਾਂ ਦੇ ਦਿਮਾਗ ਨੂੰ ਸਮਝ ਨਹੀਂ ਸਕੇ, ਸਮਝਣ ਨਾ ਕਰਕੇ ਤੇ ਉਹਨਾਂ ਦਾ ਉਹ ਅਗਵਾਈ ਨਾ ਹੋਣ ਕਰਕੇ ਉਹ ਇਸ ਖੇਤਰ ਨੂੰ ਤਿਲਕੇ ਹੈ। ਹੁਣ ਵੀ ਮੈਂ ਦਾਅਵਾ ਕਰਦਾ ਵੀ ਜਿਹੜਾ ਵੀ ਕੋਈ ਗੈਂਗਸਟਰ ਉਸ ਮੈਦਾਨ ਨੂੰ ਛੱਡ ਕੇ ਆਹ ਜਿਹੜਾ ਮੈਦਾਨ ਹੈ, ਜਿਹੜਾ ਆਮ ਸਮਾਜਿਕ ਮੈਦਾਨ ਆਪਾਂ ਕਹਿ ਸਕਦੇ ਹਾਂ, ਜਿਹੜਾ ਸਾਡਾ ਆਮ ਲੋਕਾਂ ਦਾ ਰਹਿਣ ਸਹਿਣ ਹੈ, ਇਹਦੇ ਵਿੱਚ ਜੇਕਰ ਪ੍ਰਵੇਸ਼ ਕਰਦਾ, ਜਿਵੇਂ ਉਹ ਮੈਂ ਸਾਥੀ ਦਾ ਨਾਮ ਭੁੱਲ ਗਿਆ ਜਿਨ੍ਹਾਂ ਨੇ ਉਹ ਬੂਲਾ ਮਾਰਿਆ ਸੀ, ਉਹ ਅੰਮ੍ਰਿਤਸਰ ਹਸਪਤਾਲ ਖੋਲ੍ਹੀ ਬੈਠਾ, ਉਸ ਹਸਪਤਾਲ 'ਚ ਮੁਫਤ ਇਲਾਜ ਹੁੰਦਾ ਤੇ ਉਹਨੇ ਪਾਸੇ ਆਸੇ ਦੇ ਹਸਪਤਾਲਾਂ ਦੀਆਂ ਚੀਕਾਂ ਪਵਾਤੀਆਂ। ਉਹ ਵੀ ਇੱਕ ਗੈਂਗਸਟਰ ਸੀ ਪਹਿਲਾਂ। ਲੱਖਾ ਸਿਧਾਣਾ ਵੀ ਗੈਂਗਸਟਰ ਸੀ, ਚਲੋ ਆ ਕੇ ਇਹਨੇ ਕਿਹੋ ਜਿਹਾ ਕਿੰਨਾ ਕੁ ਲੋਕਾਂ 'ਚ ਕਿਹੋ ਜਿਹਾ ਵਕਾਰ ਬਣਾਇਆ ਉਹ ਲੋਕ ਹੀ ਜਾਣਦੇ ਆ। ਉਸੇ ਤਰ੍ਹਾਂ ਮਿੰਟੂ ਗੁਰੂਸਰੀਆ ਸੀ, ਉਹ ਵੀ ਇਸੇ ਇਸੇ ਖੇਤਰ 'ਚੋਂ ਆਇਆ। ਹੋਰ ਬਹੁਤ ਆ ਜਿਹੜੇ ਇਸ ਖੇਤਰ 'ਚੋਂ ਬਾਹਰ ਆਏ ਆ, ਉਹਨਾਂ ਨੇ ਸਮਾਜ ਨੂੰ ਕੁਛ ਦਿੱਤਾ, ਚੰਗਾ ਦਿੱਤਾ। ਤੇ ਮੈਂ ਇਹ ਸੱਚਮੁੱਚ ਹੀ ਲੱਖਾ ਸਿਧਾਣਾ ਨੂੰ ਫੇਰ ਬੇਨਤੀ ਕਰਦਾ ਕਿ ਜੇ ਉਤਲੇ ਅਤਲੇ ਦੇ ਆਖੇ 'ਚ ਨਾ ਰਹਿ ਜੀ, ਆਪਦੀ ਜਿਹੜੀ ਜਿਹੜੀ ਤੇਰੀ ਸੁਰੱਖਿਆ ਉਹ ਮਜ਼ਬੂਤ ਰੱਖੀ। ਕੋਈ ਉਤਲਾ ਕੁਛ ਨਹੀਂ ਲਿਖਦਾ, ਇਹ ਸਾਨੂੰ ਆਹ ਹੀ ਕਹਿੰਦੇ ਆ ਜਿਹੜੇ ਆ ਬਾਬੇ ਆ ਵੀ ਉਤਲੇ ਦਾ ਲਿਖਿਆ ਸਾਰਾ ਕੁਛ। ਆਪੇ ਪੰਜ ਪੰਜ ਬਾਡੀਗਾਰਡ ਲਈ ਫਿਰਦੇ ਆ, ਇਹਨਾਂ ਕੋਲੇ ਪੰਜ ਪੰਜ ਸੱਤ ਸੱਤ ਬਾਡੀਗਾਰਡ ਆ। ਸੋ ਇਸ ਕਰਕੇ ਕਿਸੇ ਉਤਲੇ ਅਤਲੇ ਦੇ ਮਗਰ ਨਾ ਲੱਗ ਜੀ, ਆਪ ਦੀ ਸੰਭਾਲ ਆਪ ਕਰਨੀ ਆ ਭਰਾ, ਆਪ ਦਾ ਸੁਰੱਖਿਆ ਆਪ ਰੱਖਣੀ ਆ। ਤੇ ਕਬੱਡੀ ਵਾਲੇ ਸਾਥੀਆਂ ਨੂੰ ਮੈਂ ਮੈਂ ਕਹੂੰਗਾ ਜਿਹੜੇ ਇਹਨਾਂ ਦੇ ਜਿਵੇਂ ਕਹਿ ਦਈਏ ਵੀ ਉਹ ਅੱਗੇ ਹੁੰਦੇ ਸੀ ਵੀ ਪਾਸੇ ਬਹਿ ਕੇ ਤਮਾਸ਼ਾ ਵੇਖਣਾ, ਜਿਹੜੇ ਪਾਸੇ ਬਹਿ ਕੇ ਤਮਾਸ਼ਾ ਵੇਖਣ ਵਾਲੇ ਆ ਨਾ ਸਾਥੀ, ਉਹ ਇਹਨੂੰ ਸੁਧਾਰ ਸਕਦੇ ਆ, ਕੋਈ ਵੱਡੀ ਗੱਲ ਨਹੀਂ ਹੁੰਦੀ। ਪਰ ਪੂੰਜੀ ਹੈ ਜਿਹੜੀ, ਇਹ ਸਾਰੀਆਂ ਹੱਦਾਂ ਬੰਨੇ ਤੋੜ ਕੇ ਇਸ ਖੇਤਰ 'ਚ ਵੜ ਜਾਂਦੀ ਹੈ। ਫੁੱਟਬਾਲ ਦਾ ਖੇਤਰ ਲੈ ਲਓ ਤੁਸੀਂ, ਕ੍ਰਿਕਟ ਦਾ ਲੈ ਲਓ ਤੁਸੀਂ, ਕਿੱਥੇ ਲੈ ਲਓ, ਕਿੱਥੇ ਸੱਟਾ ਨਹੀਂ ਲੱਗਦਾ, ਕਿੱਥੇ ਪੂੰਜੀ ਨੇ ਦਖਲ ਨਹੀਂ ਦਿੱਤਾ, ਕਿੱਥੇ ਉਹਨਾਂ ਖਿਡਾਰੀਆਂ ਨੂੰ ਥਰੇਟਾਂ ਨਹੀਂ ਆਈਆਂ, ਕਿੱਥੇ ਉਹਨਾਂ ਨੇ ਉਹ ਇਹਨਾਂ ਦੇ ਜਿਹੜੇ ਗੈਂਗਸਟਰ ਸੀ ਇਹਨਾਂ ਨੂੰ ਫਰੌਤੀਆਂ ਨਹੀਂ ਦਿੱਤੀਆਂ। ਸਾਰਾ ਕੁਛ ਇਹਦੇ ਵਿੱਚੋਂ ਹੀ ਨਿਕਲਦਾ। ਸੋ ਇਹ ਫਲਸਫਾ ਜਿਹੜਾ, ਇਹ ਇਹੋ ਜਿਹਾ ਫਲਸਫਾ ਵੀ ਪੂੰਜੀ ਇੱਕ ਡੈਣ ਹੈ, ਉਸ ਡੈਣ ਦਾ ਜਿਹੋ ਜਿਹਾ ਸੁਭਾਅ ਭਾਵੇਂ ਕਿਸੇ ਖੇਤਰ 'ਚ ਆ ਨੇ।
ਸੋ ਮੈਂ ਸਾਥੀਓ ਇੱਕ ਵਾਰੀ ਫੇਰ ਬੇਨਤੀ ਕਰਦੇ ਹਾਂ ਵੀ ਨਾ ਕਿਸੇ ਟੂਰਨਾਮੈਂਟ ਕਮੇਟੀ ਦਾ ਕਸੂਰ ਹੈ, ਨਾ ਕਿਸੇ ਕਲੱਬਾਂ ਦਾ ਕਸੂਰ ਹੈ, ਨਾ ਕਿਸੇ ਖਿਡਾਰੀ ਦਾ ਕਸੂਰ ਹੈ, ਨਾ ਹੀ ਲੱਖੇ ਸਿਧਾਣੇ ਹੋਣਾ ਦਾ ਕਸੂਰ ਹੈ। ਇਹਨਾਂ ਦੀ ਮਨਸ਼ਾ ਉਹਨੂੰ ਸੁਧਾਰਨ ਦੀ ਹੈ ਵੀ ਇਹ ਸੁਧਰ ਜੇ। ਪਰ ਲੱਖਾ ਸਿਧਾਣਾ ਜੀ ਤੇ ਕਮੇਟੀਆਂ ਤੇ ਸਾਰੇ ਸਾਥੀ ਕਬੱਡੀ ਵਾਲੇ ਸੁਣ ਲੈਣ, ਜਿਹੜੀ ਪੂੰਜੀ ਦੀ ਸੁੰਘਣ ਸ਼ਕਤੀ ਆ ਨਾ, ਉਹ ਬੜੀ ਤੇਜ਼ ਆ, ਉਹਦੀਆਂ ਨਾਸਾਂ ਬਹੁਤ ਤੇਜ਼ ਆ। ਇਹ ਦੇਖ ਲੈਂਦੀ ਆ, ਇਹ ਸੁੰਘ ਲੈਂਦੀ ਆ ਵੀ ਕਿੱਥੋਂ ਕਿੰਨੀ ਪੂੰਜੀ ਕਿੱਧਰ ਨੂੰ ਜਾ ਰਹੀ ਹੈ, ਉਸ ਪੂੰਜੀ ਨੂੰ ਹੜੱਪਣਾ ਕਿਵੇਂ ਇਹਨੂੰ ਉਹ ਢੰਗ ਆਉਂਦਾ। ਉਹਦੇ ਇਹ ਚਾਹੇ ਤੁਹਾਡੀ ਬੋਡੀ ਬਣਾਉਣ ਵਾਸਤੇ ਕੋਈ ਕੈਪਸੂਲ ਤੁਹਾਨੂੰ ਦੇਣ, ਚਾਹੇ ਮਲਟੀ ਬਣਾ ਵਿਟਾਮਿਨ ਬਣਾ ਕੇ ਦੇਣ, ਚਾਹੇ ਤੁਹਾਨੂੰ ਇਹ ਉਹਦੇ ਵਾਸਤੇ ਜਿਵੇਂ ਤੁਸੀਂ ਆਪ ਹੀ ਕਿਹਾ ਲੱਖੇ ਸਿਧਾਣੇ ਨੇ ਵੀ ਕਿ ਇਹੋ ਜਿਹਾ ਟੀਕਾ ਜਿਹੜਾ ਲਾ ਕੇ ਭਾਵੇਂ ਕੰਧ ਪਾੜਨ ਤੱਕ ਬੰਦੇ ਦੀ ਮਨਸ਼ਾ ਹੋ ਜਾਂਦੀ, ਮੈਂ ਕੰਧ ਪਾੜ ਕੇ ਲੰਘ ਜੂੰਗਾ, ਕੰਧ ਪਾੜਨ ਵਰਗੀਆਂ ਗੱਲਾਂ ਹੋਣ, ਇਹ ਸਾਰੀਆਂ ਫਿਰ ਸਾਰੇ ਪ੍ਰੋਡਕਟ, ਸਾਰੇ ਨਸ਼ੇ ਤੇ ਸਾਰੇ ਕਾਸੇ ਦੇ ਪਿੱਛੇ ਪੂੰਜੀ ਪਈ ਹੁੰਦੀ ਆ, ਕਿਉਂਕਿ ਪੂੰਜੀ ਨੇ ਸੁੰਘ ਲਿਆ ਵੀ ਉਹ ਪੂੰਜੀ ਗਈ ਕਿਹਨਾਂ ਕੋਲੇ ਹੈ, ਉਹ ਗਈ ਆ ਖਿਡਾਰੀਆਂ ਕੋਲੇ। ਆਖਰੀ ਪੜਾਅ ਉਹਦਾ ਖਿਡਾਰੀ ਹੈ, ਕਿਉਂਕਿ ਉੱਤੋਂ ਛਾਣਨਾ ਲੱਗ ਕੇ ਖਿਡਾਰੀ ਕੋਲੇ ਜਾ ਕੇ ਉਹਦੀ ਬ੍ਰੇਕ ਲੱਗ ਜਾਂਦੀ ਆ। ਉਦੋਂ ਗਾਂਹ ਉਹ ਖਿਡਾਰੀ ਤੋਂ ਕਿਵੇਂ ਕੱਢਣੀ ਹੈ, ਸਾਰਿਆਂ ਦੀਆਂ ਨਜ਼ਰਾਂ ਪੂੰਜੀਵਾਦੀਆਂ ਦੀਆਂ, ਸਾਰੇ ਉਹਨਾਂ ਪੂੰਜੀਵਾਦਾਂ ਪੂੰਜੀਵਾਦੀਆਂ ਦੇ ਮੋਹਰਿਆਂ ਦੀਆਂ ਇਹਨਾਂ ਖਿਡਾਰੀਆਂ 'ਤੇ ਚੱਲੀਆਂ ਜਾਂਦੀਆਂ। ਫਿਰ ਉਹ ਖਿਡਾਰੀਆਂ ਤੋਂ ਕਿਹੜੇ ਢੰਗ ਨਾਲ ਕਢਾਉਂਦੇ ਆ। ਮੈਂ ਇਹੀ ਬੇਨਤੀ ਕਰਨੀ ਸੀ ਵੀ ਇਹਦੇ ਵਾਸਤੇ ਸੱਚਮੁੱਚ ਹੀ ਭਾਵੇਂ ਜਿੰਨਾ ਮਰਜ਼ੀ ਯਤਨ ਕੀਤਾ ਜਾਵੇ, ਵੱਡੇ ਜਿਹੜੇ ਅਮਰੀਕਾ ਵਰਗੇ, ਕੈਨੇਡਾ ਵਰਗੇ ਹੋਰ ਵਿਕਸਿਤ ਮੁਲਕ ਆ, ਉਹਨਾਂ 'ਚ ਵੀ ਨਸ਼ੇ ਦੀ ਬਹੁਤਾਤ ਇੰਨੀ ਹੈ। ਮੈਂ ਆਪ ਖੁਦ ਕੈਨੇਡਾ 'ਚੋਂ ਆਇਆ, ਕੈਨੇਡਾ ਦੇ ਸਰੀ ਵਰਗੇ ਸ਼ਹਿਰ 'ਚ ਜਿੰਨੀਆਂ ਮੌਤਾਂ ਹੁੰਦੀਆਂ ਓਵਰਡੋਜ਼ ਦੇ ਨਾਲ, ਉਨੀਆਂ ਸਾਰੇ ਪੰਜਾਬ 'ਚ ਨਹੀਂ ਹੁੰਦੀਆਂ। ਹਾਲਾਂਕਿ ਸਾਰੇ ਪੰਜਾਬ ਦੀ ਆਬਾਦੀ ਸਾਰੇ ਕੈਨੇਡਾ ਜਿੰਨੀ ਹੈ, ਉੱਥੇ ਇੰਨੀਆਂ ਮੌਤਾਂ ਹੋ ਜਾਂਦੀਆਂ। ਸਾਡੇ ਕੋਲੇ ਮੌਤਾਂ ਇਕੱਲੀਆਂ ਪੰਜਾਬੀਆਂ ਦੀਆਂ ਆਉਂਦੀਆਂ, ਗੋਰਿਆਂ ਦੀਆਂ ਅਤੇ ਦੂਜੀਆਂ ਕਾਲਿਆਂ ਅਤੇ ਦੂਜੀਆਂ ਸਾਰੀਆਂ ਕੌਮਾਂ ਦੀਆਂ ਮੌਤਾਂ ਬਹੁਤ ਹੁੰਦੀਆਂ ਉੱਥੇ। ਇਸ ਕਰਕੇ ਜਿੱਥੇ ਜਿਹੜੇ ਮੁਲਕਾਂ ਦੇ ਵਿੱਚ ਪੂੰਜੀ ਜ਼ਿਆਦਾ ਹੈ, ਉੱਥੇ ਪੂੰਜੀਵਾਦੀਆਂ ਨੇ ਉਹ ਸਾਰਾ ਕੁਛ। ਹੁਣ ਤੁਸੀਂ ਟਰੰਪ ਦਾ ਲਾ ਲਓ, ਟਰੰਪ ਨੇ ਵੀ ਉਹ ਪੂੰਜੀਵਾਦੀ ਨਜ਼ਰੀਏ ਦੇ ਅਨੁਸਾਰ ਹੀ ਕਿਤੇ ਮੈਂ ਵੈਨਜ਼ੂਏਲਾ ਨੂੰ ਜਾ ਕੇ ਦੱਬਣਾ, ਕਿਤੇ ਮੈਂ ਇਰਾਨ ਨੂੰ ਜਾ ਕੇ ਖੋਹਣਾ ਤੇਲ, ਕਿਤੇ ਮੈਂ ਇਰਾਕ ਨੂੰ ਲੁੱਟਿਆ, ਕਿਤੇ ਮੈਂ ਲੀਬੀਆ ਤੋਂ, ਕਿਉਂਕਿ ਡਾਲਰ ਨੂੰ ਖਤਰਾ ਹੋ ਗਿਆ ਸੀ ਸਾਰਾ। ਸੋ ਪੂੰਜੀਵਾਦੀਆਂ ਦੀ ਨਜ਼ਰ ਹੈ ਜਿਹੜੀ, ਤੇਰਾਂ ਕੁ ਘਰਾਣੇ ਆ ਜਿਹੜੇ ਸਾਰੀ ਦੁਨੀਆ ਨੂੰ ਚਲਾਉਂਦੇ ਆ, ਉਹਨਾਂ ਤੇਰਾਂ ਘਰਾਣਿਆਂ ਦਾ ਪੂੰਜੀ 'ਤੇ ਕਬਜ਼ਾ, ਉਹਨਾਂ ਤੇਰਾਂ ਘਰਾਣਿਆਂ ਦੇ ਅਨੁਸਾਰ ਹੀ ਸਾਰੀਆਂ ਸਰਕਾਰਾਂ ਜਿਹੜੀਆਂ ਉਹ ਕੰਮ ਕਰਦੀਆਂ। ਉਹਨਾਂ ਦਾ ਕੰਮ ਆਉਣ ਵਾਲੇ ਦਿਨਾਂ 'ਚ ਸਾਹਮਣੇ ਆ ਜਾਊਗਾ। ਇਹਨੂੰ ਅਜੇ ਅਜੇ ਕੋਈ ਸਾਡੇ ਕੋਲ ਇਸ ਪੂੰਜੀਵਾਦੀ ਸਿਸਟਮ ਨੂੰ ਰੋਕਣ ਦਾ ਹਥਿਆਰ ਨਹੀਂ ਹੈ। ਇੱਕੋ ਹੀ ਰੋਕਣ ਦਾ ਹਥਿਆਰ ਸੀ ਜਿਹੜਾ ਰਸ਼ੀਆ ਨੇ ਚੱਕਿਆ ਸੀ, ਪਰ ਉਹ ਹਥਿਆਰ ਉਹਨਾਂ ਦਾ ਉੱਥੇ ਨਾ ਕਾਬਲ ਹੋ ਗਿਆ। ਚੀਨ ਨੇ ਚੱਕਿਆ ਸੀ, ਉਹਦੇ 'ਚ ਵੀ ਕਿਉਂਕਿ ਸਾ ਤੀਜਾ ਹਿੱਸਾ ਮਤਲਬ ਦੁਨੀਆ 'ਤੇ।
ਮਾਰਕਸਵਾਦ, ਕਮਿਊਨਿਸਟਵਾਦ ਆ ਗਿਆ ਸੀ। ਉਹਨੂੰ ਰੋਕਣ ਵਾਸਤੇ ਫਿਰ ਇਹਨਾਂ ਨੇ ਚਾਰੇ ਪਾਸੇ ਕਿਵੇਂ ਪਾਬੰਦੀਆਂ ਲਾਈਆਂ, ਕਿਵੇਂ ਉਹਨਾਂ ਮੁਲਕਾਂ ਜਿਹੜੀਆਂ ਸਾਰੀਆਂ ਯੂਰਪ 'ਚ ਸਹੂਲਤਾਂ ਮਿਲੀਆਂ, ਇਹ ਸਾਰੀਆਂ ਉਹਦੀ ਦੇਣ ਆ। ਉਸ ਜਿਹੜਾ ਤੀਜਾ ਹਿੱਸਾ ਇਨਕਲਾਬ ਆਇਆ ਸੀ, ਤੀਜਾ ਹਿੱਸਾ ਧਰਤੀ ਤੇ, ਉਹਦੀ ਦੇਣ ਆ ਇਹ। ਡਰਦਿਆਂ ਨੇ ਇਹਨਾਂ ਨੇ ਫਿਰ ਆਪਦੇ ਜਿਹੜੇ ਮੁਲਾਜ਼ਮ ਸੀ ਉਹਨਾਂ ਸਾਰਿਆਂ ਨੂੰ ਉਹ ਸਹੂਲਤਾਂ ਦਿੱਤੀਆਂ ਜਿਹੜੀਆਂ ਸਹੂਲਤਾਂ ਉਹ ਦੇਣ ਦੀ ਗੱਲ ਕਰਦੇ ਸੀ। ਸੋ ਮੈਂ ਇੱਥੇ ਇੱਕੋ ਹੀ ਬੇਨਤੀ ਕਰੂੰਗਾ ਵੀ ਸਾਰੇ ਸਾਥੀ ਘੱਟੋ ਘੱਟ ਆਪਾਂ ਇਹਨੂੰ ਇਹਨੂੰ ਇਸ ਨਿਗਾਹ ਨਾਲ ਦੇਖੀਏ ਵੀ ਇਹਦੇ 'ਚ ਪੂੰਜੀਵਾਦੀ ਦਾ ਜਿਹੜਾ ਦਖਲ ਆ ਉਹਨੂੰ ਘੱਟ ਕਰਨ ਦਾ ਸਾਡੇ ਕੋਲ ਤਰੀਕਾ ਕੀ ਹੋ ਸਕਦਾ। ਬਸ ਆਹ ਹੀ ਆ। ਧੰਨਵਾਦ ਤੁਹਾਡਾ ਸਾਰਿਆਂ ਦਾ ਸਾਥ ਦਿੱਤਾ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰ ਲਿਆ ਕਰੋ, ਕਿਉਂਕਿ ਆਪਾਂ ਘੱਟ ਗਿਣਤੀ ਆ ਸਾਥੀਓ। ਆਪਣੀਆਂ ਗੱਲਾਂ ਲੋਕਾਂ ਤੱਕ ਤਾਂ ਹੀ ਬਹੁਤਿਆਂ ਤੱਕ ਪਹੁੰਚਣਗੀਆਂ ਜੇ ਤੁਹਾਡਾ ਸਾਥ ਮਿਲੂਗਾ। ਮਿਹਰਬਾਨੀ, ਸ਼ੁਕਰੀਆ ਜੀ, ਧੰਨਵਾਦ।